ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਸੇਮਾ ਜੀ।
ਅੱਛਾ, ਆਪਣੇ ਬੱਚੇ ਨੂੰ ਪ੍ਰੋਬਲਮ ਸੀ ਹੈ ਨਾ ਜੀ?
ਹਾਂਜੀ ਹਾਂਜੀ ਸਰ।
ਕੀ ਨਾਂ ਸੀ ਬੱਚੇ ਦਾ?
ਉਹਦਾ ਨਾਂ ਜਸਨਦੀਪ ਸੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹ 13 ਸਾਲਾਂ ਦਾ ਸੀ।
ਅੱਛਾ, ਕੀ ਪ੍ਰੋਬਲਮ ਆ ਗਈ ਸੀ ਉਹਨਾਂ ਨੂੰ?
ਉਹਨਾਂ ਨੂੰ ਬੁਖਾਰ ਹੋ ਗਿਆ ਸੀਗਾ ਡੇਂਗੂ।
ਅੱਛਾ ਜੀ।
ਬੁਖਾਰ ਤੋਂ ਬਾਅਦ ਫਿਰ ਤੇ ਉਹਦੀਆਂ ਲੱਤਾਂ ਬਾਹਾਂ ਖੜ ਗਈਆਂ ਜੀ।
ਠੀਕ ਹੈ ਜੀ।
ਫਿਰ ਅਸੀਂ ਉਹ ਬੋਲਣੋਂ ਵੀ ਹਟ ਗਿਆ ਸੀ।
ਠੀਕ ਹੈ ਜੀ।
ਲੈ ਗਏ ਜੀ ਬਠਿੰਡੋਂ ਸਰ, ਸਾਨੂੰ ਉਹਨਾਂ ਨੇ ਭੇਜਤਾ ਸੀ ਫਰੀਦਕੋਟ।
ਓਕੇ ਜੀ।
ਬੋਲਣੋਂ ਹਟ ਗਿਆ ਸੀ ਜਮੀ ਵੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਵਿੱਚ ਉਹ ਮਹੀਨੇ ਤੋਂ ਬੋਲਿਆ ਜੀ, ਬਾਅਦ ਵਿੱਚ ਫਿਰ ਉਹ ਅੰਗ ਪੈਰ ਤਾਂ ਕੋਈ ਚੱਲਿਆ ਨਹੀਂ ਗਾ ਸਰ।
ਠੀਕ ਹੈ ਜੀ।
ਤੇ ਫਿਰ ਤੁਹਾਡੀ ਲੱਸ ਪਈ ਸਰ, ਫਿਰ ਤੁਹਾਡੇ ਕੋਲ ਲੈ ਆਏ ਸੀ।
ਅੱਛਾ, ਫਿਰ ਤੁਸੀਂ ਸਾਡੇ ਕੋਲ ਠੀਕਰੀ ਵਾਲਾ ਆਏ ਤੁਸੀਂ?
ਹਾਂਜੀ।
ਅੱਛਾ, ਉਦੋਂ ਲੱਤਾਂ ਬਾਹਾਂ ਉਹਦੇ ਕੰਮ ਨਹੀਂ ਕਰਦੀਆਂ ਸੀ ਜਮਾਂ ਵੀ?
ਜਮੀ ਕੋਈ ਉਂਗਲੀ ਨਹੀਂ ਸੀ ਹਿਲਦੀ ਜੀ।
ਠੀਕ।
ਜਮੀ ਵੀ। ਤੇ ਉਦੋਂ ਬਾਅਦ ਚ ਜਦੋਂ ਤੁਹਾਡੇ ਕੋਲ ਲੱਸ ਪਈ ਲੈ ਕੇ ਆਏ ਜੀ ਅਸੀਂ ਫਿਰ।
ਠੀਕ ਹੈ। ਅੱਛਾ ਜੀ।
ਤੁਹਾਡੇ ਕੋਲੋਂ ਦਵਾਈ ਖਵਾਈ ਜੀ ਅਸੀਂ ਤੇ ਬੱਚਾ ਆਪਣਾ ਫਿਰ ਮਹੀਨੇ ਤੋਂ ਹੀ ਫਰਕ ਪੈ ਗਿਆ ਸੀ।
ਅੱਛਾ ਅੱਛਾ, ਹੁਣ ਕਿਵੇਂ ਤੁਰਦਾ ਬੱਚਾ ਵਧੀਆ ਆਪਣਾ?
ਹਾਂਜੀ, ਹੁਣ ਵਧੀਆ ਤੁਰਦਾ ਹੈ ਜੀ।
ਅੱਛਾ, ਕਿਵੇਂ ਲੱਗਿਆ ਤੁਹਾਨੂੰ ਸਾਡਾ ਕੰਮ?